ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਪਹਿਲੀ ਵਾਰ ਬਿਜਲੀ ਦੀ ਸਪਲਾਈ ਜਾਰੀ ਕਰਨ ਵਾਲੇ ਸਨ ਸਰਦਾਰ ਬਹਾਦਰ ਅਰਜਨ ਸਿੰਘ ਚਾਹਲ ਜੱਟ ਸਿੱਖ ਜੀ। ਸਰਦਾਰ ਅਰਜਨ ਸਿੰਘ ਚਾਹਲ ਜੱਟ ਸਿੱਖ ਜੀ ਦਾ ਜਨਮ 1839 ਵਿੱਚ ਅੰਮ੍ਰਿਤਸਰ ਦੇ ਪਿੰਡ ਚਾਹਲ ਵਿੱਚ ਚਹਿਲ ਗੋਤ ਦੇ ਇੱਕ ਜੱਟ ਸਿੱਖ ਸਰਦਾਰ ਜਵਾਲਾ ਸਿੰਘ ਚਹਿਲ ਜੀ ਦੇ ਗ੍ਰਹਿ ਵਿਖੇ ਹੋਇਆ ਸੀ। ਇਹਨਾਂ ਕੋਲ ਤਰਨਤਾਰਨ ਤਹਿਸੀਲ ਅਤੇ ਲਾਇਲਪੁਰ ਜ਼ਿਲ੍ਹੇ, ਮੌਜੂਦਾ ਪਾਕਿਸਤਾਨ ਵਿੱਚ ਵੱਡੀਆਂ ਜਗੀਰਾਂ ਸਨ। 1890 ਤੋਂ 1896 ਤੱਕ ਸਰਦਾਰ ਅਰਜਨ ਸਿੰਘ ਚਹਿਲ ਜੀ ਨੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਵਜੋਂ ਦਰਬਾਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਰਬਰਾਹ ਵਜੋਂ ਸੇਵਾ ਨਿਭਾਈ ਸੀ। ਸਰਦਾਰ ਚਾਹਲ ਸਿੰਘ ਜੱਟ ਸਿੱਖ ਜੀ ਨੂੰ 1896 ਵਿੱਚ ਦਰਬਾਰ ਸਾਹਿਬ ਕੰਪਲੈਕਸ ਵਿੱਚ ਬਿਜਲੀ ਦੀ ਸਥਾਪਨਾ ਦਾ ਪ੍ਰਬੰਧ ਕਰਨ ਲਈ ਸਥਾਪਿਤ ਕੀਤੀ ਗਈ 11 ਮੈਂਬਰੀ ਰੋਸ਼ਨੀ ਕਮੇਟੀ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਸੀਗਾ। ਸਰਦਾਰ ਚਹਿਲ ਜੀ ਨੂੰ 1894 ਵਿੱਚ ਸਰਦਾਰ ਬਹਾਦਰ ਦਾ ਖਿਤਾਬ ਵੀ ਮਿਲਿਆ ਸੀ। ਸਰਦਾਰ ਬਹਾਦਰ ਅਰਜਨ ਸਿੰਘ ਚਾਹਲ ਜੱਟ ਸਿੱਖ ਜੀ ਦੀ ਮੌਤ ਜਨਵਰੀ 1908 ਵਿੱਚ 69 ਸਾਲ ਦੀ ਉਮਰ ਵਿੱਚ ਹੋਈ ਸੀਗੀ।